ਗੁਰੂ ਰੂਪ ਖਾਲਸਾ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਗੁਰਸਿੱਖਾਂ ਦੇ ਬਹੁਤ ਵੱਡੇ ਭਾਗ ਹਨ ਜੋ ਕੀਮਤੀ ਵਡਮੁੱਲਾ ਸਮਾਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਘਰ ਦੀ ਹਾਜ਼ਰੀ ਭਰ ਕੇ ਆਪ ਜੀ ਨੇ ਸਮੇਂ ਨੂੰ ਸਫਲਾ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰ ਦੀਆਂ ਹਾਜ਼ਰੀਆਂ ਭਰੀਆਂ ਹਨ, ਗੁਰਬਾਣੀ ਸਰਵਣ ਕੀਤੀ ਹੈ, ਸੇਵਾ ਕੀਤੀ ਹੈ। ਸਤਿਗੁਰਾਂ ਦਾ ਬਚਨ ਹੈ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਤੇ ਜਦੋਂ ਉਸ ਪ੍ਰਮਾਤਮਾ ਵਾਹਿਗੁਰੂ ਦੀ ਰੱਬ ਦੀ ਨਜ਼ਰ ਹੋ ਜਾਵੇ ਤਾਂ ਉਹ ਦੁੱਖਾਂ ਦੀ ਨਿਵਰਤੀ ਕਰ ਦਿੰਦਾ ਹੈ ਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਮੁਖ ਨੂੰ। ਸੋ ਇਸ ਕਰਕੇ ਉਹ ਵੈਦ ਹੈ, ਉਹ ਹਕੀਮ ਹੈ ਬਹੁਤ ਵੱਡਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਮਾਂ ਦੀ ਫੰਦੀਆਂ ਤੋਂ ਨਿਵਰਤ ਕਰ ਦਿੰਦਾ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਕੱਲ ਵੀ ਆਪਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ। ਸੋ ਗੁਰੂ ਰਾਮਦਾਸ ਮਹਾਰਾਜ ਦੇ ਸੰਬੰਧ ਦੇ ਵਿੱਚ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਸਮਾਗਮ ਚੱਲ ਰਹੇ ਹਨ। ਸੋ ਅੱਜ ਵੀ ਮੇਰਾ ਮਨ ਕੀਤਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਦੇ ਵਿੱਚੋਂ ਹੀ ਵਿਚਾਰ ਕੀਤੀ ਜਾਵੇ, ਜਿਵੇਂ ਕੱਲ ਵੀ ਆਪਣੇ ਕਥਾਕਾਰ ਵੀਰ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਵਿਚਾਰਾਂ ਕਰਕੇ ਤੇ ਆਪ ਜੀ ਨੇ ਵਿਚਾਰਾਂ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ। ਗੁਰੂ ਰਾਮਦਾਸ ਜੀ ਮਹਾਰਾਜ ਗੋਂਦਵਿਲ ਦੀ ਧਰਤੀ ਤੇ ਬਿਰਾਜਮਾਨ ਨੇ ਤੇ ਉੱਥੇ ਲਾਗੇ ਪਿੰਡ ਦਾ ਇੱਕ ਗੁਰੂ ਕਾ ਸਿੱਖ ਹੈ ਜਿਹਦਾ ਨਾਮ ਇਤਿਹਾਸ ਦੇ ਵਿੱਚ ਲਗਾ ਆਉਂਦਾ ਹੈ। ਉਹ ਲਗਾ ਜਿਹੜਾ ਗੁਰੂ ਕਾ ਸਿੱਖ ਹੈ, ਉਹ ਰੋਜ਼ ਗੁਰੂ ਰਾਮਦਾਸ ਜੀ ਮਹਾਰਾਜ ਵਾਸਤੇ ਆਪਣੇ ਘਰੋਂ ਦਹੀਂ ਲੈ ਕੇ ਜਾਂਦਾ ਹੈ ਤੇ ਉਹ ਦਹੀਂ ਪ੍ਰਸ਼ਾਦੇ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਨੂੰ ਘਰੋਂ ਲਿਜਾ ਕੇ ਰੋਜ਼ ਛਕਾਉਂਦਾ ਹੈ। ਨਿੱਤ ਦਾ ਉਹਦਾ ਨੇਮ ਬਣ ਗਿਆ, ਰੋਜ਼ ਦਾ ਨੇਮ ਬਣ ਗਿਆ। ਘਰੋਂ ਘਰ ਵਾਲੀ ਨੇ ਦਹੀਂ ਜਮਾਉਣੀ ਤੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਦੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਪਹਿਲਾਂ ਉਹਨੇ ਗੁਰੂ ਰਾਮਦਾਸ ਮਹਾਰਾਜ ਵਾਸਤੇ ਦਹੀਂ ਲੈ ਕੇ ਜਾਣੀ।
ਰੋਜ਼ ਦੀ ਤਰ੍ਹਾਂ ਇੱਕ ਦਿਨ ਜਦੋਂ ਪਿੰਡ ਦੇ ਵਿੱਚੋਂ ਲੰਘ ਰਿਹਾ ਤਾਂ ਪਿੰਡ ਦਾ ਚੌਧਰੀ ਉਸਨੇ ਰੋਕ ਲਿਆ। ਕਹਿੰਦਾ, ਰੋਜ਼ ਇਹ ਭਾਂਡੇ ਦੇ ਵਿੱਚ ਕੀ ਲੈ ਕੇ ਤੂੰ ਕਿੱਥੇ ਜਾਣਾ? ਜਿਵੇਂ ਅੱਜ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਸਰਪੰਚ ਹੋ ਗਏ, ਨੰਬਰਦਾਰ ਹੋ ਗਏ, ਪਹਿਲਾਂ ਸਮਿਆਂ ਦੇ ਵਿੱਚ ਪਿੰਡ ਦਾ ਚੌਧਰੀ ਹੁੰਦਾ ਸੀ। ਪਿੰਡ ਦੇ ਚੌਧਰੀ ਨੇ ਉਹ ਭਾਈ ਲਗਾ ਗੁਰੂ ਕੇ ਸਿੱਖ ਨੂੰ ਰੋਕ ਲਿਆ। ਕਹਿਣ ਲੱਗਾ, ਰੋਜ਼ ਇਸ ਭਾਂਡੇ ਦੇ ਵਿੱਚ ਕੀ ਲੈ ਕੇ ਜਾਣਾ ਤੇ ਕਿੱਥੇ ਜਾਣਾ? ਉਹ ਕਹਿਣ ਲੱਗਾ, ਮੈਂ ਆਪਣੇ ਨਾਲ ਲੱਗਦਾ ਗੋਇੰਦਵਾਲ ਸਾਹਿਬ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜੋਤ, ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਵਾਸਤੇ ਮੈਂ ਦਹੀਂ ਲੈ ਕੇ ਜਾਣਾ। ਉਹ ਕਹਿਣ ਲੱਗਾ, ਤੂੰ ਰੋਜ਼ ਦਹੀਂ ਲੈ ਕੇ ਜਾਣਾ, ਫਿਰ ਉਹ ਐਡਾ ਵੱਡਾ ਗੁਰੂ ਸਮਰੱਥ ਹੈ ਜੇ। ਉਹ ਭਾਈ ਲਗਾ ਸੀ ਨਾ ਜਿਹੜੇ, ਉਹਦੇ ਇੱਕ ਲੱਤ ਸੀ, ਇੱਕ ਹੱਥ ਦੇ ਵਿੱਚ ਲੱਕੜ ਦਾ ਡੰਡਾ ਹੁੰਦਾ ਸੀ। ਪਿੰਡ ਦਾ ਚੌਧਰੀ ਕਹਿਣ ਲੱਗਾ, ਜੇ ਤੇਰਾ ਗੁਰੂ ਐਡਾ ਸਮਰੱਥ ਹੈ, ਤੂੰ ਐਡਾ ਗੁਰੂ ਤੇ ਸੇਵਾ ਭਾਵੁਕ ਹੋਇਆ, ਤਾਂ ਫਿਰ ਤੇਰਾ ਗੁਰੂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਉਹ ਕਹਿਣ ਲੱਗਾ, ਮੈਂ ਲੱਤ ਬਾਰੇ ਕਦੇ ਸੋਚਿਆ ਹੀ ਨਹੀਂ, ਨਾ ਮੇਰੇ ਮਨ ਦੇ ਵਿੱਚ ਵਿਚਾਰ ਹੈ, ਕਿਉਂਕਿ ਗੁਰਬਾਣੀ ਦਾ ਵਿਸ਼ਾ, ਗੁਰਬਾਣੀ ਦਾ ਬਚਨ ਹੈ, ਜਿਉ ਰਾਮ ਰਾਖੈ ਤਿਉ ਰਹੀਆ ਰੇ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਜਿਹੜਾ ਸੇਵਾ ਕਰਦਾ ਨਾ ਚਾਅ ਕਰਕੇ, ਉਹਨੂੰ ਕੋਈ ਮਤਲਬ ਨਹੀਂ ਸੱਜੇ ਖੱਬੇ ਵੇਖਣ ਦਾ ਵੀ ਮੈਨੂੰ ਕੋਈ ਵੇਖ ਰਿਹਾ ਜਾਂ ਨਹੀਂ ਵੇਖ ਰਿਹਾ। ਜਿਹਦੇ ਚਾਅ ਹੈ ਨਾ ਅੰਦਰ ਸੇਵਾ ਕਰਨ ਦਾ, ਉਹਨੂੰ ਕੋਈ ਮਤਲਬ ਨਹੀਂ ਮੈਨੂੰ ਆਹ ਮਿਲਿਆ ਜਾਂ ਆਹ ਨਹੀਂ ਮਿਲਿਆ, ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਉਹ ਚਾਅ ਦੀ ਸੇਵਾ ਹੁੰਦੀ ਹੈ, ਬੱਧਾ ਚੱਟੀ ਨਹੀਂ, ਅੰਦਰੋਂ ਇੱਕ ਚਾਅ ਹੁੰਦਾ ਸੇਵਾ ਕਰਨ ਦਾ, ਕਿਉਂਕਿ ਉਹਨੂੰ ਇਹ ਪਤਾ ਹੁੰਦਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੇਰੇ ਕਹਿਣ ਨਾਲ ਥੋੜਾ, ਮੇਰੇ ਬੋਲਣ ਨਾਲ ਥੋੜਾ, ਉਹ ਘਟ ਘਟ ਦੀਆਂ ਜਾਣਦਾ ਹੈ, ਸਭ ਦੇ ਹਿਰਦੇ ਦੀ ਜਾਣਦਾ ਹੈ। ਉਹ ਭਾਈ ਲਗਾ ਪਿੰਡ ਦੇ ਚੌਧਰੀ ਨੂੰ ਕਹਿਣ ਲੱਗਾ, ਕਹਿੰਦਾ, ਚੌਧਰੀ ਸਾਹਿਬ, ਮੈਂ ਲੱਤ ਬਾਰੇ ਕਦੇ ਸੋਚਿਆ ਹੀ ਨਹੀਂ, ਮੈਂ ਨਾ ਪਾਤਸ਼ਾਹ ਨੂੰ ਜਾ ਕੇ ਕਿਹਾ ਤੇ ਨਾ ਮੈਨੂੰ ਲੱਤ ਤੱਕ ਮਤਲਬ, ਮੈਨੂੰ ਮੇਰਾ ਲੱਕੜ ਦਾ ਸਹਾਰਾ ਲੈ ਕੇ, ਡੰਡੇ ਦਾ ਸਹਾਰਾ ਲੈ ਕੇ ਮੈਂ ਗੁਰੂ ਪਾਤਸ਼ਾਹ ਕੋਲ ਪਹੁੰਚ ਜਾਣਾ, ਆਪਣੇ ਕੰਮ ਧੰਦੇ ਮੇਰੇ ਠੀਕ ਚੱਲ ਰਹੇ ਨੇ, ਮੈਨੂੰ ਲੱਤ ਤੱਕ ਕੋਈ ਲੈਣਾ ਦੇਣਾ ਨਹੀਂ।
ਕਾਫੀ ਚਿਰ ਵਾਸਤੋਂ ਬਾਅਦ ਦੇ ਵਿੱਚ ਇਤਿਹਾਸ ਕਹਿੰਦਾ ਵੀ ਜਿਹੜਾ ਪਿੰਡ ਦਾ ਚੌਧਰੀ ਸੀ ਉਹਨੇ ਡੰਡਾ ਉਹਦਾ ਦੇ ਦਿੱਤਾ। ਫਿਰ ਉਹ ਮਨ ਦੇ ਵਿੱਚ ਭਾਈ ਲਗਾ ਗੁਰੂ ਕਾ ਸਿੱਖ ਸੋਚ ਰਿਹਾ ਵੀ ਅੱਜ ਤਾਂ ਮੈਂ ਪਿੰਡ ਦੇ ਚੌਧਰੀ ਨੇ ਰੋਕ ਕੇ ਮੈਨੂੰ ਕਾਫੀ ਲੇਟ ਕਰ ਦਿੱਤਾ ਤੇ ਗੁਰੂ ਰਾਮਦਾਸ ਮਹਾਰਾਜ ਨੇ ਪ੍ਰਸ਼ਾਦਾ ਛਕ ਲਿਆ ਹੋਣਾ ਤੇ ਅੱਜ ਮੇਰੀ ਸੇਵਾ ਦਾ ਨੇਮ ਟੁੱਟ ਗਿਆ। ਉਧਰ ਗੋਇੰਦਵਾਲ ਦੀ ਧਰਤੀ ਤੇ ਗੁਰੂ ਰਾਮਦਾਸ ਜੀ ਮਹਾਰਾਜ ਨੇੜਲੇ ਸਿੱਖ ਕਹਿਣ ਲੱਗੇ ਨੇ, ਮਹਾਰਾਜ ਪ੍ਰਸ਼ਾਦੇ ਦਾ ਸਮਾਂ ਹੋ ਗਿਆ, ਪ੍ਰਸ਼ਾਦਾ ਛਕ ਲਓ। ਤਾਂ ਗੁਰੂ ਰਾਮਦਾਸ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਇੱਕ ਰੋਜ਼ ਗੁਰੂ ਕਾ ਪਿਆਰਾ ਦਹੀਂ ਲੈ ਕੇ ਆਉਂਦਾ ਸੀ, ਕਹਿੰਦੇ ਅਸੀਂ ਉਹਨੂੰ ਉਡੀਕ ਰਹੇ ਹਾਂ ਵੀ ਉਹ ਦਹੀਂ ਲੈ ਕੇ ਆਵੇ, ਪ੍ਰਸ਼ਾਦਾ ਛਕੀਏ। ਇਤਿਹਾਸ ਦੇ ਵਿੱਚ ਨਾਂ ਆਉਂਦਾ ਭਾਈ ਬੱਲੂ ਗੁਰੂ ਕਾ ਸਿੱਖ। ਉਹ ਕਹਿਣ ਲੱਗਾ, ਪਾਤਸ਼ਾਹ ਕੋਈ ਕੰਮ ਹੋ ਗਿਆ ਹੋਣਾ, ਕੋਈ ਢਿੱਲ ਮੱਠ ਹੋ ਗਈ ਹੋਣੀ, ਉਹ ਨਹੀਂ ਆਉਂਦਾ ਤੇ ਤੁਸੀਂ ਪ੍ਰਸ਼ਾਦਾ ਛਕ ਲਓ, ਇੰਨਾ ਚਿਰ ਆਪਾਂ ਕਿੰਨਾ ਕੁ ਚਿਰ ਉਡੀਕੀ ਜਾਵਾਂਗੇ। ਕਿਉਂਕਿ ਜਿਹੜੇ ਨਜ਼ਦੀਕੀ ਸਿੱਖ ਨੇ, ਨੇੜਲੇ ਸਿੱਖ ਨੇ, ਉਹ ਗੁਰੂ ਪਾਤਸ਼ਾਹ ਦੇ ਨਾਲ ਬਚਨ ਬਿਲਾਸ ਕਰ ਲੈਂਦੇ ਸੀ ਵੀ ਪਾਤਸ਼ਾਹ ਤੁਸੀਂ ਪ੍ਰਸ਼ਾਦਾ ਛਕ ਲਓ, ਉਹਦਾ ਕੀ ਪਤਾ ਆਵੇ ਨਾ ਆਵੇ, ਤੁਸੀਂ ਸਵੇਰ ਅੰਮ੍ਰਿਤ ਵੇਲੇ ਦੇ ਉੱਠੇ ਹੋ। ਗੁਰੂ ਰਾਮਦਾਸ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਨਹੀਂ, ਕਹਿੰਦੇ ਆਪਾਂ ਹੋਰ ਉਡੀਕਦੇ ਹਾਂ ਉਸ ਨੂੰ, ਉਹਨੂੰ ਆਉਣ ਦੇ, ਉਦੋਂ ਬਾਅਦ ਪ੍ਰਸ਼ਾਦਾ ਛਕਾਂਗੇ। ਭਾਈ ਲਗੇ ਦੀ ਪਿੰਡ ਦੇ ਚੌਧਰੀ ਨੇ ਜਦੋਂ ਕਾਫੀ ਚਿਰ ਬਾਅਦ ਉਹ ਡੰਡਾ ਉਹ ਸੋਟੀ ਦਿੱਤੀ, ਉਹ ਵੀ ਮਨ ਦੇ ਵਿੱਚ ਚਿੰਤਤ ਹੈ ਵੀ ਅੱਜ ਮੇਰਾ ਨੇਮ ਟੁੱਟ ਗਿਆ, ਮੇਰੀ ਸੇਵਾ ਦੇ ਵਿੱਚ ਵਿਘਨ ਪੈ ਗਿਆ। ਜਿਵੇਂ ਅੱਜ ਮਾਫ ਕਰਨਾ ਗੱਲ ਮੈਂ ਇੱਥੇ ਰੋਕ ਕੇ ਬੇਨਤੀ ਕਰਦਾ, ਕਿਉਂਕਿ ਜਿਹੜੀਆਂ ਇਤਿਹਾਸ ਦੇ ਵਿੱਚੋਂ ਸਿੱਖਿਆਵਾਂ ਹੁੰਦੀਆਂ ਨੇ ਉਹ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਬਹੁਤ ਕੁਝ। ਦੇਖੋ ਭਾਈ ਲਗੇ ਦੀ ਕਿੱਡੀ ਭਾਵਨਾ ਹੈ, ਮਨ ਵਿੱਚ ਚਿੰਤਤ ਹੈ ਵੀ ਅੱਜ ਮੈਂ ਲੇਟ ਹੋ ਗਿਆ, ਗੁਰੂ ਪਾਤਸ਼ਾਹ ਨੇ ਪ੍ਰਸ਼ਾਦਾ ਨਾ ਛਕ ਲਿਆ ਹੋਵੇ, ਮੇਰੀ ਸੇਵਾ ਵਿੱਚ ਵਿਘਨ ਪੈ ਗਿਆ। ਤੇ ਅੱਜ ਆਪਾਂ ਦੇਖਦੇ ਹਾਂ ਨੇ ਜੇ ਕਿਤੇ ਥੋੜਾ ਜਿਹਾ ਝੱਖੜ ਹਨੇਰੀ ਹੋ ਗਈ ਆ ਗਈ ਤਾਂ ਟਾਵੇਂ ਹੀ ਹੈ ਕਿ ਛਤਰੀ ਛਤਰੀ ਲੈ ਕੇ ਆ ਜੇ, ਨਹੀਂ ਬਹੁਤੇ ਤਾਂ ਕਹਿੰਦੇ ਨੇ ਅੱਜ ਮੀਂਹ ਪੈ ਗਿਆ, ਚਲੋ ਛੱਡੋ ਪਰਾਂ। ਇਹ ਨਹੀਂ ਸੋਚਦੇ ਵੀ ਅੱਜ ਮੈਨੂੰ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਜਾਂ 3 ਮਹੀਨੇ ਹੁੰਦੇ ਆਉਂਦੇ ਆ, ਅੱਜ ਮੇਰੇ ਸੇਵਾ ਦੇ ਵਿੱਚ, ਮੇਰੇ ਨੇਮ ਦੇ ਵਿੱਚ ਵਿਘਨ ਪੈਣ ਲੱਗਾ, ਚੱਲ ਵੀ ਤੂੰ ਆਪਦੀ ਮਰਜ਼ੀ ਕਰ, ਮੀਂਹ ਨੂੰ ਕਹਿ ਬਾਹਰ, ਤੇ ਮੈਂ ਹੁਣ ਗੁਰੂ ਪਾਤਸ਼ਾਹ ਨੂੰ ਮਿਲਣ ਚੱਲਣਾ, ਮੈਂ ਜਾ ਕੇ ਦਿਖਾਊਂਗਾ। ਮੈਨੂੰ ਕੱਪੜੇ ਭਿੱਜਣ ਤੱਕ ਮੁਤਲਕ ਨਹੀਂ, ਮੈਨੂੰ ਪੈਰ ਲਿਬਣ ਤੱਕ ਮੁਤਲਕ ਨਹੀਂ, ਮੈਂ ਜਾਣਾ, ਤੂੰ ਹੁਣ ਰੋਕ ਕੇ ਦਿਖਾ। ਇਹ ਹੁੰਦਾ ਮਨ ਜੀਤੈ ਜਗ ਜੀਤ, ਤੇਰਾ ਮਨ ਜਿੱਤੇ, ਤੇਰਾ ਮਨ ਮੰਨੇ।
ਤੇ ਉਹ ਭਾਈ ਲਗਾ ਮਨ ਦੇ ਵਿੱਚ ਇੰਨੀ ਕੁ ਚਿੰਤਾ ਜ਼ਰੂਰ ਚੱਲ ਰਹੀ ਆ ਵੀ ਗੁਰੂ ਰਾਮਦਾਸ ਮਹਾਰਾਜ ਨੇ ਪ੍ਰਸ਼ਾਦਾ ਛਕ ਲਿਆ ਹੋਣਾ, ਮੇਰੀ ਨੇਮ ਟੁੱਟ ਗਿਆ, ਮੇਰੀ ਸੇਵਾ ਵਿੱਚ ਵਿਘਨ ਪੈ ਗਿਆ। ਕਹਿੰਦੇ ਹਿੰਮਤ ਦੇ ਨਾਲ ਜਲਦੀ ਦੇ ਵਿੱਚੋਂ ਤੁਰਦਾ ਗਿਆ ਤੇ ਪਹੁੰਚ ਗਿਆ ਗੋਇੰਦਵਾਲ ਸਾਹਿਬ। ਪਹੁੰਚ ਕੇ ਉਹਨੇ ਦਵਾ ਦਵ ਜਿਸ ਭਾਂਡੇ ਦੇ ਵਿੱਚ, ਜਿਸ ਡੋਲੂ ਦੇ ਵਿੱਚ, ਕੌਲ ਕਹਿ ਲਈਏ, ਭਾਂਡਾ ਕਹਿ ਲਈਏ, ਉਹਦੇ ਵਿੱਚ ਭਾਈ ਲਗਾ ਦਹੀਂ ਲੈ ਕੇ ਆਇਆ ਤੇ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਕੋਲੇ ਗਿਆ। ਤੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਅੱਜ ਆਪਾਂ ਵੇਖਦੇ ਆ ਨਾ, ਜੇ ਘਰ ਦੇ ਵਿੱਚ ਕਿਸੇ ਨੇ ਚੀਜ਼, ਹਰ ਇੱਕ ਗੱਲ ਸਾਨੂੰ ਸਿੱਖਿਆ ਦਿੰਦੀ ਹੈ, ਹਰ ਇੱਕ ਗੱਲ, ਹਰ ਇੱਕ ਵਿਚਾਰ ਹੈ ਗੁਰਬਾਣੀ ਦੀ, ਇਤਿਹਾਸ ਦੀ, ਸਾਨੂੰ ਸਿੱਖਿਆ ਦਿੰਦੀ ਹੈ। ਹੁਣ ਦੇਖੋ, ਗੁਰੂ ਪਾਤਸ਼ਾਹ ਨੇ ਪ੍ਰਸ਼ਾਦਾ ਨਹੀਂ ਛਕਿਆ, ਉਹ ਦਹੀਂ ਲਿਆ। ਕਹਿਣ ਲੱਗੇ, ਪਹਿਲਾਂ ਕਾਰਨ ਦੱਸ ਵੀ ਕਿਉਂ ਲੇਟ ਹੋ ਗਿਆ, ਕੀ ਗੱਲ ਹੋ ਗਈ, ਕਿਉਂ ਦਿੱਕਤ ਹੋ ਗਿਆ, ਤੈਨੂੰ ਕਿਸੇ ਨੇ ਰੋਕ ਲਿਆ ਜਾਂ ਰਸਤੇ ਵਿੱਚ ਘਰੇ ਠੀਕ ਠਾਕ ਹੈ? ਪਰ ਅੱਜ ਆਪਾਂ ਵੇਖਦੇ ਹਾਂ ਨਾ, ਜੇ ਕਿਤੇ ਆਪਾਂ ਕੁਲਾਂ ਤੋਂ ਜਾਂ ਹੋਰ ਕਿਤੋਂ ਦਹੀਂ ਮੰਗਾ ਲਈਏ, ਜੇ ਕਿਤੇ ਕੋਈ ਬੱਚਾ ਕੋਈ 10 ਮਿੰਟ ਲੇਟ ਹੋ ਜੇ, ਆਪਾਂ ਇਹ ਨਹੀਂ ਪਤਾ ਆਂਦੇ ਡੰਡਾ ਚੱਕ ਲਈਏ, ਉਹਨੂੰ ਇਹ ਨਹੀਂ ਪੁੱਛਦੇ ਵੀ ਭਾਈ ਕਾਰਨ ਕੀ ਬਣਿਆ, ਕਿਉਂ ਲੇਟ ਹੋ ਗਿਆ, ਕੀ ਕਾਰਨ ਬਣਿਆ, ਕੋਈ ਮੋਟਰਸਾਈਕਲ ਤਾਂ ਨਹੀਂ ਰੋਕ ਗਿਆ ਸੀ ਜਾਂ ਤੈਨੂੰ ਕਿਸੇ ਨੇ ਰੋਕ ਤਾਂ ਨਹੀਂ ਲਿਆ ਸੀ, ਇਹ ਨਹੀਂ ਪੁੱਛਦਾ। ਪਹਿਲਾਂ ਕਹਿੰਦੇ ਨੇ ਆ ਦਹੀਂ ਵਾਲਾ ਲਿਫਾਫਾ ਫੜ, ਇਹ ਨਹੀਂ ਪਤਾ ਉਹਦੇ ਚਪੇੜਾਂ ਠੋਕਣ ਵੀ ਕਿਹੜਾ ਵੇਲਾ ਹੋ ਗਿਆ ਤੈਨੂੰ ਹੁਣ ਆਇਆ, ਅਸੀਂ ਪ੍ਰਸ਼ਾਦਾ ਛਕ ਲਿਆ ਤੈਨੂੰ ਉਡੀਕ ਉਡੀਕ ਕੇ। ਪਰ ਪਾਤਸ਼ਾਹ ਉਦਾਂ ਦੇ ਨਹੀਂ ਸੀ ਸਾਡੇ ਵਰਗੇ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਲਗਾ, ਪਹਿਲਾਂ ਕਾਰਨ ਦੱਸ ਵੀ ਤੂੰ ਲੇਟ ਹੋ ਗਿਆ, ਇੰਨਾ ਲੇਟ ਕਿਵੇਂ ਹੋ ਗਿਆ? ਭਾਈ ਲਗਾ ਕਹਿਣ ਲੱਗਾ, ਪਾਤਸ਼ਾਹ ਉਦਾਂ ਹੀ ਅੱਜ ਮੈਂ ਲੇਟ ਹੋ ਗਿਆ, ਦੱਸਣਾ ਨਹੀਂ ਚਾਹੁੰਦਾ ਸੀ, ਦੱਸਣਾ ਨਹੀਂ ਚਾਹੁੰਦਾ ਸੀ ਵੀ ਗੁਰੂ ਪਾਤਸ਼ਾਹ ਮੇਰੀ ਸੇਵਾ ਤੋਂ ਕਿਤੇ ਨਾਰਾਜ਼ ਨਾ ਹੋ ਜਾਣ। ਅੰਦਰ ਹੀ ਗੱਲ ਰੱਖੀ। ਕਹਿਣ ਲੱਗਾ, ਪਾਤਸ਼ਾਹ ਉਦਾਂ ਹੀ ਲੇਟ ਹੋ ਗਿਆ, ਘਰੇ ਬਸ ਕੰਮ ਧੰਦਿਆਂ ਦੇ ਵਿੱਚ ਟਾਈਮ ਥੋੜਾ ਜ਼ਿਆਦਾ ਲੱਗ ਗਿਆ, ਤੇ ਤੁਸੀਂ ਪ੍ਰਸ਼ਾਦਾ ਛਕੋ। ਗੁਰੂ ਰਾਮਦਾਸ ਮਹਾਰਾਜ ਜਾਣੀ ਜਾਣ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹਿਣ ਲੱਗੇ, ਭਾਈ ਲਗਾ, ਜਿੰਨਾ ਤੱਕ ਤੂੰ ਕਾਰਨ ਨਹੀਂ ਦੱਸੇਗਾ ਓਨਾ ਤੱਕ ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਜਿੱਦ ਫੜ ਲਈ ਤਾਂ ਭਾਈ ਲਗਾ ਕਹਿਣ ਲੱਗਾ, ਮਹਾਰਾਜ ਅੱਜ ਮੇਰੇ ਪਿੰਡ ਦੇ ਚੌਧਰੀ ਨੇ ਪਿੰਡ ਨਿਕਲਦਿਆਂ ਮੈਂ ਇੱਕ ਲੱਤ ਹੈ ਮੇਰੇ ਇੱਕ ਡੰਡੇ ਦਾ ਸਹਾਰਾ ਲੈ ਕੇ ਆਉਣਾ, ਤੇ ਉਹ ਮੇਰਾ ਡੰਡਾ ਖੋਹ ਲਿਆ। ਕਹਿੰਦਾ ਐਂ ਦੱਸ ਵੀ ਭਾਂਡੇ ਦੇ ਵਿੱਚ ਕੀ ਲੈ ਕੇ ਕਿੱਥੇ ਜਾਂਦਾ? ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਕਹਿੰਦਾ ਹੋਰ ਕੀ ਬੋਲਿਆ? ਪਾਤਸ਼ਾਹ ਕਹਿਣ ਲੱਗੇ, ਕਹਿੰਦਾ ਪਾਤਸ਼ਾਹ ਉਹ ਕਿਹਾ ਵੀ ਜੇ ਤੇਰਾ ਗੁਰੂ ਐਡਾ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ, ਤੂੰ ਡੰਡੇ ਦਾ ਸਹਾਰਾ ਲੈ ਕੇ ਜਾਂਦਾ। ਭਾਈ ਲਗਾ ਰੋਣ ਲੱਗ ਪਿਆ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਕੋਈ ਨਹੀਂ ਭਾਈ ਲਗਾ, ਤੇਰੀ ਲੱਤ ਠੀਕ ਹੋ ਜਾਊਗੀ। ਬਚਨ ਕੀਤਾ ਪਾਤਸ਼ਾਹ ਨੇ।
ਜਦੋਂ ਇਹ ਬਚਨ ਕੀਤਾ, ਭਾਈ ਲਗੇ ਨੂੰ ਕਹਿਣ ਲੱਗੇ, ਦਹੀਂ ਥਾਲ ਦੇ ਵਿੱਚ ਪਾ, ਪ੍ਰਸ਼ਾਦਾ ਅਸੀਂ ਛਕਦੇ ਹਾਂ, ਉਸ ਤੋਂ ਬਾਅਦ ਛਕ ਕੇ ਨਾਲ ਦੇ ਇੱਥੇ ਏਰੀਏ ਦੇ ਵਿੱਚ ਇੱਕ ਫਕੀਰ ਰਹਿੰਦਾ, ਉਹਦਾ ਇਤਿਹਾਸ ਦੇ ਵਿੱਚ ਨਾਮ ਮੈਥੋਂ ਵਿਸਰ ਗਿਆ। ਉਹ ਫਕੀਰ ਰਹਿੰਦਾ, ਉਹ ਫਕੀਰ ਕੋਲੇ ਜਾ ਕੇ ਤੂੰ ਕਹਿ ਮੇਰੀ ਲੱਤ ਠੀਕ ਕਰ ਦੇ। ਕਿਉਂਕਿ ਗੁਰੂ ਸਾਹਿਬਾਂ ਨੇ ਕਿਤੇ ਵੀ ਆਪਣਾ ਨਾਮ ਨਹੀਂ ਲਿਆ, ਕਰਕੇ ਆਪ। ਜਿਵੇਂ ਬਾਬਾ ਬੁੱਢਾ ਸਾਹਿਬ ਜੀ ਦੇ ਵੇਲੇ ਵੀ ਜਿਹੜਾ ਵੀ ਕੋਈ ਸਿੱਖ ਜਾਂ ਬੀਬੀ ਭੈਣ ਆਉਂਦੀ ਸੀ ਨਾ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਬੁੱਢਾ ਸਾਹਿਬ ਕੋਲੇ ਭੇਜਦੇ ਰਹੇ ਵੀ ਬਾਬਾ ਬੁੱਢਾ ਸਾਹਿਬ ਕੋਲੇ ਜਾਓ। ਪਾਠੀ ਸਿੰਘ ਹੈੱਡ ਗ੍ਰੰਥੀ ਸੀ ਗੁਰਦੁਆਰਾ ਸਾਹਿਬ ਦੇ, ਵੀ ਉਹਨਾਂ ਤੋਂ ਜਾ ਕੇ ਅਰਦਾਸ ਕਰਾਓ, ਤੁਹਾਡਾ ਕੰਮ ਹੋ ਜਾਊਗਾ, ਤੁਹਾਡੇ ਕਾਰਜ ਰਾਸ ਹੋ ਜਾਣਗੇ। ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਨਿਤਾਣਿਆਂ ਨੂੰ ਤਾਣ, ਨਿਆਸਰਿਆਂ ਨੂੰ ਆਸਰੇ, ਨਿਪੱਤਿਆਂ ਨੂੰ ਪੱਤ ਮਿਲਦੀ ਹੈ। ਤੁਸੀਂ ਬਾਬਾ ਬੁੱਢਾ ਸਾਹਿਬ ਕੋਲੋਂ ਜਾ ਕੇ ਅਰਦਾਸ ਕਰਾਓ, ਬੇਨਤੀ ਕਰਾਓ। ਆਪਣਾ ਨਾਂ ਕਿਤੇ ਵੀ ਪਾਤਸ਼ਾਹ ਨੇ ਨਹੀਂ ਲਿਆ। ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਇਹ ਫਕੀਰ ਰਹਿੰਦਾ, ਤੁਸੀਂ ਫਕੀਰ ਕੋਲੇ ਜਾਓ, ਤੁਹਾਡੀ ਲੱਤ ਠੀਕ ਕਰ ਦੇਗਾ। ਇਤਿਹਾਸ ਕਹਿੰਦਾ ਜਿਹੜਾ ਉਹ ਫਕੀਰ ਸੀ, ਉਹ ਫਕੀਰ ਦੇ ਵਿੱਚ ਗੁੱਸਾ ਬਹੁਤ ਸੀ, ਕ੍ਰੋਧਿਤ ਬਹੁਤ ਸੀ। ਜਦੋਂ ਉਹ ਗਿਆ ਤੇ ਜਾ ਕੇ ਫਕੀਰ ਕਹਿਣ ਲੱਗਾ, ਤੂੰ ਕੌਣ ਹੈ? ਭਾਈ ਲਗਾ ਕਹਿਣ ਲੱਗਾ, ਮੇਰਾ ਨਾਮ ਹੈ ਭਾਈ ਲਗਾ, ਮੈਨੂੰ ਗੁਰੂ ਰਾਮਦਾਸ ਮਹਾਰਾਜ ਨੇ ਭੇਜਿਆ। ਕਹਿੰਦਾ ਕਾਹਦੇ ਵਾਸਤੇ? ਕਹਿੰਦਾ ਮੇਰੀ ਲੱਤ ਠੀਕ ਕਰਨ ਵਾਸਤੇ। ਉਹ ਕ੍ਰੋਧਿਤ ਬੜਾ ਸੀ, ਗੁੱਸਾ ਬੜਾ ਸੀ ਉਸ ਫਕੀਰ ਦੇ ਵਿੱਚ। ਉਹ ਫਕੀਰ ਕਹਿਣ ਲੱਗਾ, ਜਾ ਭਾਜਾ, ਕੋਈ ਤੇਰੀ ਲੱਤ ਠੀਕ ਠੂਕ ਨਹੀਂ ਹੁੰਦੀ, ਭਾਜਾ ਉਰੇ, ਮੈਂ ਕੋਈ ਵੈਦ ਹੈ, ਮੈਂ ਕੋਈ ਹਕੀਮ ਹੈ, ਕੋਈ ਮੈਂ ਡਾਕਟਰ ਹੈ? ਤੇ ਉਹ ਕਹਿਣ ਲੱਗਾ, ਮੈਂ ਨਹੀਂ ਜਾਣਾ ਜਿੰਨਾ ਤੱਕ ਮੇਰੀ ਲੱਤ ਠੀਕ ਨਹੀਂ ਹੁੰਦੀ। ਕਿਉਂਕਿ ਗੁਰੂ ਰਾਮਦਾਸ ਮਹਾਰਾਜ ਨੇ ਕਹਿ ਕੇ ਭੇਜਿਆ ਸੀ ਵੀ ਤੂੰ ਆਪਣੀ ਜਿੱਦ ਰੱਖੀ, ਉਹ ਵੀ ਜਿੱਦੀ ਹੈ ਵੀ ਮੈਂ ਉਦੋਂ ਜਾਣਾ ਜਦੋਂ ਮੇਰੀ ਲੱਤ ਠੀਕ ਹੋ ਜਾਏ। ਉਹ ਫਕੀਰ ਨੇ ਕੀ ਕੀਤਾ, ਇੱਕ ਲੱਕੜ ਦਾ ਸੋਟਾ ਚੱਕਿਆ ਤੇ ਸੋਟਾ ਚੱਕ ਕੇ ਉਹਦੇ ਮਗਰ ਭੱਜ ਲਿਆ। ਕਹਿੰਦਾ ਲੈ ਮੈਂ ਤੇਰੀ ਲੱਤ ਠੀਕ ਕਰਦਾ। ਬਚਨ ਹੋਣ ਦੀ ਦੇਰ ਸੀ ਤੇ ਉਹ ਲੱਕੜ ਦਾ ਡੰਡਾ ਲੈਣ ਦੀ ਲੋੜ ਨਹੀਂ ਪਈ, ਬਿਨਾਂ ਲੱਕੜ ਦੇ ਸਹਾਰੇ ਤੋਂ ਉਹ ਭੱਜ ਤੁਰ ਉੱਠਿਆ, ਲੱਤ ਉਹਦੀ ਠੀਕ ਹੋ ਗਈ। ਕਹਿਣ ਤੋਂ ਭਾਵ ਗੁਰੂ ਸਮਰੱਥ ਹੈ ਤੇ ਮਾਨ ਵੀ ਆਪਣੇ ਸੇਵਕਾਂ ਨੂੰ ਦਿੰਦਾ, ਆਪਣਾ ਨਾਮ ਨਹੀਂ ਲੈਂਦਾ, ਆਪਣੇ ਸੇਵਕਾਂ ਨੂੰ ਮਾਨ ਦਿੰਦਾ। ਜਦੋਂ ਆਪਾਂ ਕਹਿੰਦੇ ਆ ਨਾ ਵੀ ਦਵਾਈ ਦੇ ਨਾਲ ਫਾਇਦਾ ਹੋ ਗਿਆ, ਅਰਦਾਸ ਨਾਲ ਫਾਇਦਾ ਨਹੀਂ ਹੋਇਆ, ਗੁਰਦੁਆਰੇ ਜਾ ਕੇ ਫਾਇਦਾ ਨਹੀਂ ਹੋਇਆ, ਭਾਈ ਆਪਣਾ ਨਾਮ ਲੈਣਾ ਨਹੀਂ ਚਾਹੁੰਦਾ ਉਹ। ਕਈ ਵਾਰ ਆਪਾਂ ਇਹ ਵੀ ਕਹਿੰਦੇ ਆ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਗਿਆ, ਉੱਥੇ ਠੀਕ ਨਹੀਂ ਹੋਇਆ, ਆ ਇੱਥੋਂ ਜੇ ਦਵਾਈ ਨਿੱਕੇ ਜਿਹੇ ਡਾਕਟਰ ਤੋਂ ਲੈ ਲਈ ਮੈਂ ਠੀਕ ਹੋ ਗਿਆ। ਪਾਤਸ਼ਾਹ ਆਪਣਾ ਨਾਂ ਨਹੀਂ ਲੈਣਾ ਚਾਹੁੰਦੇ, ਬਹਾਨਾ ਬਣਾਉਂਦੇ ਨੇ, ਕੋਈ ਵੀ ਬਹਾਨਾ ਬਣੇ, ਕਿਸੇ ਵੈਦ ਦਾ ਬਣ ਜੇ, ਕਿਸੇ ਹਕੀਮ ਦਾ ਬਣ ਜੇ। ਇਸ ਕਰਕੇ ਪਿਆਰਿਓ, ਗੁਰੂ ਤੇ ਵਿਸ਼ਵਾਸ ਤਰੁੱਠ ਹੋਵੇ ਤੇ ਗੁਰੂ ਸਾਰੇ ਕਾਰਜ ਰਾਸ ਕਰਦਾ। ਉਸ ਭਾਈ ਲਗੇ ਨੂੰ ਜਦੋਂ ਫਕੀਰ ਨੇ ਬਚਨ ਕੀਤਾ ਵੀ ਜਾ ਭਾਜਾ, ਮੈਂ ਕਰਦਾ ਤੇਰੀ ਲੱਤ ਠੀਕ, ਉਸੇ ਵੇਲੇ ਇਤਿਹਾਸ ਕਹਿੰਦਾ ਉਸ ਭਾਈ ਲਗਾ ਦੀ ਲੱਤ ਠੀਕ ਹੋ ਗਈ ਤੇ 9 ਬਰ 9 ਤੁਰਨ ਲੱਗ ਪਿਆ, ਭੱਜਣ ਲੱਗ ਪਿਆ।
ਇਸ ਕਰਕੇ ਪਿਆਰਿਓ, ਜੇ ਗੁਰੂ ਰਾਮਦਾਸ ਮਹਾਰਾਜ ਦੇ ਗੁਰੂ ਦੇ ਘਰ ਤੇ ਸਾਡਾ ਵਿਸ਼ਵਾਸ ਹੈ ਨਾ, ਭਰੋਸਾ ਹੈ, ਤਾਂ ਉਸ ਭਰੋਸੇ ਨੂੰ ਸਤਿਗੁਰੂ ਜ਼ਰੂਰ ਫਲ ਲਾਉਂਦੇ ਨੇ ਤੇ ਲੱਗ ਰਹੇ ਨੇ ਤੇ ਲਾਉਂਦੇ ਰਹਿਣਗੇ। ਇਸ ਕਰਕੇ ਪਿਆਰਿਓ, ਯਤਨ ਕਰੀਏ, ਗੁਰੂ ਨਾਨਕ ਦੇ ਦਰ ਤੇ ਆਉਨੇ ਆ, ਭਾਵਨਾ ਕਰਕੇ ਗੁਰੂ ਦੇ ਦਰ ਤੇ ਵਿਸ਼ਵਾਸ ਬਣਾਈਏ, ਸੱਚੇ ਪਾਤਸ਼ਾਹ ਤੂੰ ਦੇਣਾ, ਹੋਰ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਜਾ ਕੇ ਮੈਂ ਮੰਗਾਂ। ਐਸੇ ਕਰਕੇ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਮਨ ਦੀਆਂ ਭਾਵਨਾ ਪੂਰੀਆਂ ਕਰਨ, ਮਨੋਰਥ ਪੂਰੇ ਕਰਨ, ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਭ ਨੂੰ ਦੁੱਧ।